ਸਤਿ ਸ੍ਰੀ ਅਕਾਲ ਦੋਸਤੋ, Punjab Fact ਤੇ ਤੁਹਾਡਾ ਸਵਾਗਤ ਹੈ। ਸੋ ਦੋਸਤੋ, ਅੱਜ ਗੱਲਬਾਤ ਕਰਾਂਗੇ ਤਸ਼ੱਦਦ ਬਾਰੇ। ਉੱਨੀ ਸੌ ਚੁਰਾਸੀ ਤੋਂ ਲੈ ਕੇ ਬਾਨਵੇਂ ਤੱਕ, ਜਾਣੀ ਕਿ ਖਾੜਕੂਵਾਦ ਦੇ ਦੌਰ ਅੰਦਰ ਤਸ਼ੱਦਦ ਕਿਹਨਾਂ ਕਿਹਨਾਂ ਲੋਕਾਂ ਨੇ ਝੱਲਿਆ ਤੇ ਕਿਵੇਂ ਕਿਵੇਂ ਝੱਲਿਆ ਤੇ ਇੰਤਹਾ ਕਿਵੇਂ ਹੋਈ ਤਸ਼ੱਦਦ ਦੀ, ਉਹਦੇ ਬਾਰੇ ਅੱਜ ਗੱਲਬਾਤ ਕਰਾਂਗੇ। ਸੋ ਵੀਡੀਓ ਬਾਕਮਾਲ ਹੋਣ ਵਾਲੀ ਹੈ ਜੀ, ਇਹਨੂੰ ਸ਼ੇਅਰ ਜ਼ਰੂਰ ਕਰ ਦਿਓ। ਭਾਈ ਦਲਜੀਤ ਸਿੰਘ ਬਿੱਟੂ ਜੀ ਆਪਣੀ ਕਿਤਾਬ ਖਾੜਕੂ ਸੰਘਰਸ਼ ਦੀ ਸਾਖੀ ਵਿੱਚ ਲਿਖਦੇ ਨੇ, ਕਹਿੰਦੇ ਵੀ ਕੁਝ ਸਾਲ ਪਹਿਲਾਂ ਜਦੋਂ ਬਲਵੰਤ ਸਿੰਘ ਰਾਜੋਆਣੇ ਨੂੰ ਫਾਂਸੀ ਤੋਂ ਛੁਡਵਾਉਣ ਲਈ ਮੁਹਿੰਮ ਚੱਲੀ ਤਾਂ ਉਸ ਵੇਲੇ ਪੁਲਿਸ ਨੇ ਸਾਰੇ ਪੰਜਾਬ ਵਿੱਚ ਗ੍ਰਿਫਤਾਰੀਆਂ ਕੀਤੀਆਂ ਸਨ ਅਤੇ ਮੈਨੂੰ ਵੀ ਗ੍ਰਿਫਤਾਰ ਕਰ ਲਿਆ। ਜੇਲ੍ਹ ਭੇਜਣ ਤੋਂ ਪਹਿਲਾਂ ਪੁਲਿਸ ਨੇ ਮੈਨੂੰ ਕੁਝ ਘੰਟੇ ਸੀ ਆਈ ਏ ਸਟਾਫ ਵਿੱਚ ਰੱਖਿਆ। ਉੱਥੇ ਮੈਨੂੰ ਸੀ ਆਈ ਏ ਸਟਾਫ ਦਾ ਇੱਕ ਇੰਸਪੈਕਟਰ ਮਿਲਿਆ। ਇਹ ਮੁਲਾਜ਼ਮ ਮੈਨੂੰ ਲੰਬੇ ਸਮੇਂ ਬਾਅਦ ਮਿਲਿਆ, ਕਿਉਂਕਿ ਜਦੋਂ ਛਿਆਨਵੇਂ ਵਿੱਚ ਮੈਂ ਫੜਿਆ ਹੋਇਆ ਸੀ ਤਾਂ ਉਦੋਂ ਇਹ ਸੀ ਆਈ ਏ ਸਟਾਫ ਲੁਧਿਆਣੇ ਵਿੱਚ ਤੈਨਾਤ ਸੀ। ਇਸ ਦੌਰਾਨ ਇਸ ਦੀ ਹੋਰ ਕਈ ਥਾਂ ਬਦਲੀ ਹੋਈ, ਪਰ ਜਿਹੜੇ ਮੁਲਾਜ਼ਮ ਸੀ ਆਈ ਏ ਦੇ ਰੰਗ ਵਿੱਚ ਰੰਗੇ ਜਾਂਦੇ ਨੇ ਉਹ ਹੋਰ ਕਿਤੇ ਬਹੁਤਾ ਸਮਾਂ ਨਹੀਂ ਟਿਕਦੇ, ਮੁੜ ਉੱਥੇ ਹੀ ਆ ਜਾਂਦੇ ਨੇ। ਸੰਘਰਸ਼ ਦੇ ਸਮੇਂ ਦੌਰਾਨ ਇਹ ਲੁਧਿਆਣੇ ਅਤੇ ਜਗਰਾਉਂ ਦੇ ਤਸੀਹਾ ਕੇਂਦਰਾਂ ਵਿੱਚ ਹੀ ਤੈਨਾਤ ਰਿਹਾ। ਇਸ ਨੇ ਜ਼ੁਲਮਾਂ ਦੀ ਕਹਾਣੀ ਆਪਣੀ ਅੱਖੀਂ ਵੇਖੀ ਸੀ ਤੇ ਉਸ ਵਿੱਚ ਪੂਰਾ ਰੱਜ ਕੇ ਹਿੱਸਾ ਪਾਇਆ ਸੀ। ਸੈਂਕੜੇ ਹੀ ਸਿੰਘ ਉਸ ਨੇ ਹੱਥੀਂ ਕੋਹੇ ਤੇ ਅਨੇਕਾਂ ਹੀ ਸਿੰਘਾਂ ਨੂੰ ਇਸ ਦੁਨੀਆ ਤੋਂ ਤੋਰ ਦਿੱਤਾ। ਉਸ ਵੇਲੇ ਪੁਲਿਸ ਹਲਕਿਆਂ ਵਿੱਚ ਅਤੇ ਖਾੜਕੂਆਂ ਵਿੱਚ ਤਸ਼ੱਦਦ ਲਈ ਉਹ ਮੰਨਿਆ ਪਰਮੰਨਿਆ ਨਾਂ ਸੀ। ਉਹ ਛੇ ਫੁੱਟ ਤੋਂ ਉੱਚੇ ਭਾਰੀ ਮਜ਼ਬੂਤ ਸਰੀਰ ਦਾ ਮਾਲਕ ਸੀ ਤੇ ਉਹਦੀ ਦੇਖਣੀ ਅਤੇ ਚਾਲ ਇੱਕ ਵਜ਼ਨ ਰੱਖਦੀ ਸੀ, ਪਰ ਹੁਣ ਉਹ ਬਹੁਤ ਬਦਲ ਚੁੱਕਿਆ ਸੀ ਅਤੇ ਆਪਣੇ ਆਪ ਨੂੰ ਤਸ਼ੱਦਦ ਤੋਂ ਦੂਰ ਰੱਖਣ ਦੀ ਕੋਸ਼ਿਸ਼ ਕਰਦਾ ਸੀ। ਜਦੋਂ ਅਸੀਂ ਇਕੱਲੇ ਸੀ ਤਾਂ ਉਹਦੀਆਂ ਗੱਲਾਂ ਤੋਂ ਇੰਜ ਲੱਗਦਾ ਸੀ ਕਿ ਉਹ ਜਿਸ ਕਹਾਣੀ ਚੋਂ ਲੰਘਿਆ ਉਸ ਤੋਂ ਡਾਢਾ ਪਰੇਸ਼ਾਨ ਤੇ ਔਖਾ ਹੈ। ਉਸਨੇ ਕਿਹਾ ਵੀ ਤੁਸੀਂ ਵੀ ਲੜੇ ਹੋ ਤੇ ਅਸੀਂ ਵੀ ਬਹੁਤ ਲੜੇ। ਸਾਡੇ ਪਿੱਛੇ ਇੰਨੀ ਵੱਡੀ ਸਰਕਾਰ ਸੀ ਤੇ ਸਾਡੀ ਟੀਮ ਜਿੱਤ ਗਈ, ਪਰ ਤੁਸੀਂ ਲੜੇ ਤਾਂ ਵਧੀਆ। ਉਸ ਨੇ ਬਹੁਤ ਚੋਟੀ ਦੇ ਸਿੰਘਾਂ ਨੂੰ ਸ਼ਹੀਦ ਕੀਤਾ ਸੀ, ਪਰ ਉਹਨਾਂ ਦਾ ਸਤਿਕਾਰ ਕਰਦਾ ਸੀ। ਹੁਣ ਉਸ ਦੇ ਪਰਿਵਾਰ ਦੀ ਹਾਲਤ ਠੀਕ ਨਹੀਂ ਸੀ ਅਤੇ ਉਸ ਦੀ ਸੋਚਣੀ ਵਿੱਚ ਕੁਝ ਫਰਕ ਪੈ ਗਿਆ ਸੀ। ਉਸ ਨੇ ਡਾਢੇ ਦੁੱਖ ਅਤੇ ਚਿੰਤਾ ਵਿੱਚ ਕਿਹਾ ਵੀ ਹੁਣ ਪੰਜਾਬ ਦੀ ਜਵਾਨੀ ਨੂੰ ਕੀ ਹੋ ਗਿਆ, ਇਹਨਾਂ ਵਿੱਚ ਅਣਖ ਵੀ ਨਹੀਂ ਰਹੀ ਤੇ ਬਿਲਕੁਲ ਫੋਸੜ ਸਰੀਰ। ਉਹ ਆਪ ਮੁਹਾਰੇ ਬੋਲਣ ਲੱਗ ਪਿਆ। ਸ਼ਾਇਦ ਉਸ ਨੂੰ ਲੱਗਦਾ ਸੀ ਵੀ ਇਹ ਗੱਲ ਇੱਥੇ ਹੀ ਕਹੀ ਜਾ ਸਕਦੀ ਹੈ। ਉਸਨੇ ਕਿਹਾ ਵੀ ਦੁਬਾਰਾ ਆ ਕੇ ਜਿੱਥੇ ਜਿੰਨੇ ਬਦਮਾਸ਼ਾਂ ਤੇ ਅੱਜ ਕੱਲ੍ਹ ਦੇ ਨਵੇਂ ਖਾੜਕੂਆਂ ਨਾਲ ਮੇਰਾ ਵਾਹ ਪਿਆ ਹੈ, ਮੈਨੂੰ ਬੜਾ ਦੁੱਖ ਹੁੰਦਾ ਹੈ ਕਿ ਇਹਨਾਂ ਵਿੱਚੋਂ ਕੋਈ ਵੀ ਅੱਗਿਓਂ ਅੜਦਾ ਨਹੀਂ ਹੈਗਾ। ਇਹ ਮੁੰਡੇ ਕੁਝ ਵੀ ਨਹੀਂ ਲੁਕਾਉਂਦੇ, ਸਾਰਾ ਕੁਝ ਇੱਕ ਦੂਸਰੇ ਦੇ ਸਾਹਮਣੇ ਹੀ ਦੱਸੀ ਜਾਂਦੇ ਨੇ। ਜਦੋਂ ਇਹਨਾਂ ਨੂੰ ਮੇਰੇ ਬਾਰੇ ਦੱਸਿਆ ਜਾਂਦਾ ਹੈ ਕਿ ਮੈਂ ਕੌਣ ਆ ਤੇ ਕੀ ਕਰਦਾ, ਤਾਂ ਇਹ ਬਿਨਾਂ ਪੁੱਛਿਆਂ ਹੀ ਸਾਰਾ ਕੁਝ ਦੱਸ ਦਿੰਦੇ ਨੇ। ਹੁਣ ਤਾਂ ਸਾਨੂੰ ਕੁਝ ਕਰਨਾ ਹੀ ਨਹੀਂ ਪੈਂਦਾ, ਇਹ ਪੰਜਾਬ ਦੀ ਅਣਖ ਨੂੰ ਕੀ ਹੋ ਗਿਆ। ਫੇਰ ਉਹ ਯਾਦ ਕਰਕੇ ਦੱਸਣ ਲੱਗਾ ਕਿ ਉਹ ਵੀ ਵੇਲਾ ਸੀ ਜਦੋਂ ਕਈ ਸਿੰਘ ਸਾਰੀ ਸਾਰੀ ਰਾਤ ਤਸ਼ੱਦਦ ਦੇ ਵਿੱਚ ਵੀ ਪਾਠ ਕਰੀ ਜਾਂਦੇ ਸੀ। ਕਈ ਸਾਨੂੰ ਗਾਲਾਂ ਕੱਢਦੇ ਸਨ, ਕਈ ਤਾਂ ਆਪਣਾ ਨਾਂ ਵੀ ਨਹੀਂ ਸੀ ਦੱਸਦੇ। ਅਸੀਂ ਸ਼ਰਾਬ ਪੀ ਕੇ ਪੂਰੀ ਪੂਰੀ ਰਾਤ ਹਰ ਤਰ੍ਹਾਂ ਦਾ ਤਸ਼ੱਦਦ ਕਰਦੇ ਸੀ, ਪਰ ਉਹ ਆਪਣੀ ਅਣਖ ਨਹੀਂ ਛੱਡਦੇ ਸਨ ਅਤੇ ਐਨ ਬੇਬਸ ਹੋ ਕੇ ਵੀ ਈਨ ਨਾ ਮੰਨਦੇ। ਉਦੋਂ ਅਸੀਂ ਉਹਨਾਂ ਨੂੰ ਨਫ਼ਰਤ ਕਰਦੇ ਸੀ ਤੇ ਮਾਰ ਦਿੰਦੇ ਸੀ, ਪਰ ਹੁਣ ਫਰਕ ਦਾ ਪਤਾ ਲੱਗਦਾ ਹੈ ਕਿ ਕਿੱਥੇ ਉਹ ਜਵਾਨ ਸਨ ਤੇ ਕਿੱਥੇ ਆਹ ਹੁਣ ਵਾਲੇ।
ਉਹਨਾਂ ਤੋਂ ਕਈ ਵਾਰੀ ਡਰ ਵੀ ਲੱਗਦਾ ਸੀ, ਪਰ ਲੜਨ ਦਾ ਸਵਾਦ ਵੀ ਆਉਂਦਾ ਸੀ। ਪਰ ਇੱਥੇ ਹੁਣ ਸਿਰਫ ਮੇਰਾ ਨਾਂ ਹੀ ਸਭ ਕੁਝ ਕਰ ਦਿੰਦਾ। ਕਹਿੰਦਾ ਉਸ ਵਕਤ ਉਹ ਪੁਲਿਸ ਵਾਲੇ ਨੂੰ ਮੈਂ ਇਹ ਤਾਂ ਨਹੀਂ ਕਿਹਾ ਕਿ ਇਹ ਸਭ ਤੁਹਾਡੇ ਵਰਗੇ ਗੱਦਾਰਾਂ ਤੇ ਅਣਜਾਣ ਸਿੱਖਾਂ ਦੀ ਦੇਣ ਹੈ ਜੋ ਸਰਕਾਰ ਦੇ ਹੁਕਮ ਤੋਂ ਵੀ ਵੱਧ ਕੇ ਸਾਡੇ ਖਿਲਾਫ ਚੱਲਦੇ ਸਨ, ਪਰ ਇਹ ਸੱਚ ਸੀ ਕਿ ਮੈਨੂੰ ਉਹਦੇ ਬਿਆਨ ਨੇ ਝੰਜੋੜ ਦਿੱਤਾ। ਉਹ ਬੰਦਾ ਹੁਣ ਦਿਲ ਦੀ ਗੱਲ ਕਹਿ ਰਿਹਾ ਸੀ ਤੇ ਉਹ ਵਾਕਿਆ ਹੀ ਪੰਜਾਬ ਦੀ ਜਵਾਨੀ ਦੀ ਮਾੜੀ ਹਾਲਤ ਤੇ ਦੁਖੀ ਸੀ। ਵਕਤ ਦਾ ਗੇੜ ਵੇਖੋ ਕਿ ਕੁਝ ਸਮੇਂ ਬਾਅਦ ਮੈਨੂੰ ਇੱਕ ਵੱਡੇ ਪੁਲਿਸ ਅਫਸਰ ਨੇ ਵੀ ਇਸੇ ਤਰ੍ਹਾਂ ਦੇ ਉਲਾਂਭੇ ਭਰੇ ਸ਼ਬਦ ਕਹੇ ਕਿ ਜਿਹੜੇ ਇਹ ਅੱਜ ਕੱਲ੍ਹ ਖਾੜਕੂ ਰਹੇ ਨੇ, ਇਹਨਾਂ ਵਿੱਚੋਂ ਬਹੁਤਿਆਂ ਨੂੰ ਸਿੱਖੀ ਤੇ ਪੰਜਾਬ ਬਾਰੇ ਕੁਝ ਨਹੀਂ ਪਤਾ। ਪਹਿਲਿਆਂ ਦੇ ਮੁਕਾਬਲੇ ਸਿਦਕ ਦਾ ਪਲੜਾ ਵੀ ਖਾਲੀ ਹੁੰਦਾ ਇਹਨਾਂ ਦਾ। ਇਹ ਪਤਾ ਨਹੀਂ ਗੱਲਾਂ ਬਾਤਾਂ ਵਿੱਚ ਹੀ ਜਾਂ ਸਿਰਫ ਜੋਸ਼ ਵਿੱਚ ਹੀ ਇੱਧਰ ਨੂੰ ਤੁਰ ਪੈਂਦੇ ਨੇ। ਇਹ ਬੋਲਦੇ ਬਹੁਤ ਨੇ। ਫਿਰ ਗੱਲ ਮੁਕਾਉਣ ਦੇ ਅੰਦਾਜ਼ ਨਾਲ ਮੈਨੂੰ ਕਹਿਣ ਲੱਗਾ, ਕਹਿੰਦਾ ਵੀ ਦੇਖ ਲਓ ਤੁਹਾਡੀ ਅਗਲੀ ਭਰਤੀ ਕਿਹੋ ਜਿਹੀ ਹੈ। ਮੈਂ ਵੀ ਦੋ ਹਜ਼ਾਰ ਨੌ ਤੋਂ ਤੇਰਾਂ ਤੱਕ ਦੁਬਾਰਾ ਜੇਲ੍ਹ ਵਿੱਚ ਰਿਹਾ ਤੇ ਹੋਰ ਮਾਮਲਿਆਂ ਵਿੱਚ ਫੜੇ ਕਾਫੀ ਨੌਜਵਾਨਾਂ ਨੂੰ ਮਿਲਿਆ, ਮੈਨੂੰ ਵੀ ਫਰਕ ਮਹਿਸੂਸ ਹੋਇਆ। ਉਦੋਂ ਨੌਜਵਾਨ ਪੰਥ ਲਈ ਆਪਣਾ ਜੀਵਨ ਵਾਰ ਰਹੇ ਸਨ ਤੇ ਹਰ ਕਸ਼ਟ ਚਾਅ ਨਾਲ ਝੱਲ ਰਹੇ ਸੀ ਅਤੇ ਸ਼ਹਾਦਤ ਉਹਨਾਂ ਲਈ ਬਖਸ਼ਿਸ਼ ਵਾਂਗ ਸੀ। ਪੰਥ ਦੀ ਸ਼ਕਤੀ ਤੇ ਅਰਦਾਸ ਉਹਨਾਂ ਦੀ ਪਿੱਠ ਤੇ ਸੀ ਤੇ ਇਤਿਹਾਸ ਦੇ ਸ਼ਹੀਦ ਉਹਨਾਂ ਦੀ ਪ੍ਰੇਰਨਾ ਸਨ। ਉਦੋਂ ਪੰਥ ਜੰਗ ਦੇ ਅੰਦਾਜ਼ ਵਿੱਚ ਸੀ। ਹੁਣ ਇਸ ਵਕਤ ਸੰਘਰਸ਼ ਨੂੰ ਪੰਥ ਦੀ ਅਰਦਾਸ ਤੇ ਪੰਥਕ ਪ੍ਰਵਾਨਗੀ ਨਹੀਂ ਹੈਗੀ। ਹੁਣ ਪੰਥ ਜੰਗ ਦੇ ਉਹੋ ਜਿਹੇ ਮਾਹੌਲ ਵਿੱਚ ਨਹੀਂ ਹੈਗਾ। ਹੁਣ ਜਿਹੜੇ ਸਿੰਘ ਆਪਣੇ ਆਪ ਜਾਂ ਕਿਸੇ ਦੇ ਕਹੇ ਤੇ ਹਥਿਆਰ ਚੁੱਕਦੇ ਨੇ ਤਾਂ ਉਹਨਾਂ ਲਈ ਡਾਢੀ ਔਖਾਈ ਦਾ ਸਮਾਂ। ਜੇ ਉਹਨਾਂ ਵਿੱਚ ਸਿੱਖੀ ਜਜ਼ਬਾ ਜਾਂ ਕੁਰਬਾਨੀ ਦਾ ਮਾਦਾ ਨਾ ਹੋਵੇ ਤਾਂ ਫਿਰ ਉਹੀ ਹਾਲਤ ਹੋਣਗੇ ਜੋ ਉਹ ਇੰਸਪੈਕਟਰ ਕਹਿ ਰਿਹਾ ਸੀ। ਹੁਣ ਇਸ ਪਾਸੇ ਤੁਰਨ ਵਾਲੇ ਸਿੰਘਾਂ ਦੇ ਕਿਰਦਾਰ ਪਹਿਲਾਂ ਵਾਲੇ ਸਿੰਘਾਂ ਤੋਂ ਵੀ ਤਕੜੇ ਹੋਣੇ ਚਾਹੀਦੇ ਨੇ। ਸਿੱਖ ਸੰਘਰਸ਼ ਦੌਰਾਨ ਸਿੰਘਾਂ ਨੇ ਆਪਣੇ ਕਿਰਦਾਰ ਦੀਆਂ ਉਚਾਈਆਂ ਨੂੰ ਛੂਹਿਆ ਤੇ ਉਹਨਾਂ ਨੇ ਆਪਣੇ ਅਮਲ ਰਾਹੀਂ ਖਾਲਸਾਈ ਕਿਰਦਾਰ ਦੀ ਮੋਹਰ ਲਾਈ। ਉਹਨਾਂ ਸਿੰਘਾਂ ਸਿੰਘਣੀਆਂ ਤੇ ਸਮੁੱਚੇ ਪਰਿਵਾਰ ਨੇ ਦਰਦ ਤੇ ਭੀੜ ਦੀ ਘੜੀ ਵਿੱਚ ਸੰਘਰਸ਼ ਦਾ ਸਫ਼ਰ ਕਰਦਿਆਂ ਸੀ ਤੱਕ ਨਹੀਂ ਕੀਤੀ, ਦੁਸ਼ਮਣ ਦੀ ਕਦੇ ਈਨ ਨਹੀਂ ਮੰਨੀ ਤੇ ਆਪਣੇ ਆਪ ਨੂੰ ਹੱਸਦਿਆਂ ਹੱਸਦਿਆਂ ਪੰਥ ਦੇ ਉੱਪਰ ਵਾਰ ਦਿੱਤਾ। ਦੁਸ਼ਮਣ ਦੀ ਕੈਦ ਤੇ ਤਸੀਹਾ ਕੇਂਦਰਾਂ ਵਿੱਚ ਤਸ਼ੱਦਦ ਦੇ ਸਭ ਨਵੇਂ ਤੇ ਪੁਰਾਣੇ ਤਰੀਕੇ ਵੀ ਸਿੰਘਾਂ ਨੂੰ ਆਪਣੇ ਕੌਲ ਤੋਂ ਤੋੜ ਨਾ ਸਕੇ। ਹਰ ਰੋਜ਼ ਦੀ ਅਰਦਾਸ ਵਿਚਲੇ ਉਹ ਸ਼ਬਦ ਆਰਿਆਂ ਨਾਲ ਚਿਰਾਏ ਗਏ, ਗੋਲੀਆਂ ਨਾਲ ਉਡਾਇਆ, ਫਾਂਸੀਆਂ ਤੇ ਚੜ੍ਹਾਏ ਗਏ, ਚਰਖੜੀਆਂ ਤੇ ਚੜ੍ਹੇ, ਉਬਲਦੀਆਂ ਦੇਗਾਂ ਵਿੱਚ ਉਬਾਲੇ ਗਏ ਦੇ ਵਾਕਿਆਤ ਅੱਜ ਫੇਰ ਸਿੰਘਾਂ ਨੇ ਆਪਣੀਆਂ ਸ਼ਹਾਦਤਾਂ ਨਾਲ ਜਿਉਂਦੇ ਕਰ ਦਿੱਤੇ। ਸਿੱਖੀ ਵਿੱਚ ਸਭ ਤੋਂ ਵੱਡਾ ਸਥਾਨ ਸ਼ਹੀਦ ਦਾ ਹੈ ਅਤੇ ਪੁਰਾਣੇ ਸਿੱਖ ਸ਼ਹੀਦ ਤੇ ਹੁਣ ਦੇ ਸਿੱਖ ਸ਼ਹੀਦ ਇੱਕੋ ਹੀ ਸੂਤ ਵਿੱਚ ਪਰੋਏ ਹੋਏ ਮਣਕੇ ਨੇ। ਤਸ਼ੱਦਦ ਕੇਂਦਰਾਂ ਵਿੱਚ ਗੁਰੂ ਦੀ ਬਖਸ਼ਿਸ਼ ਅਤੇ ਸ਼ਹੀਦਾਂ ਦਾ ਪਹਿਰਾ ਹੀ ਸਿੰਘਾਂ ਨੂੰ ਅਜ਼ਮਾਇਸ਼ ਤੇ ਪੂਰੇ ਖਰੇ ਹੋ ਕੇ ਨਿਕਲਣ ਦਾ ਬਲ ਬਖਸ਼ਦਾ ਸੀ। ਇਹ ਕਿਸੇ ਬੰਦੇ ਦੀ ਅੜੀ, ਹੱਠ ਜਾਂ ਦਲੇਰੀ ਦਾ ਮਾਮਲਾ ਨਹੀਂ, ਬਲਕਿ ਪੰਥਕ ਪਰੰਪਰਾ ਦੀ ਛਤਰ ਛਾਇਆ ਸੀ ਉਹਨਾਂ ਤੇ। ਜਦੋਂ ਅਸੀਂ ਇਸ ਰਾਹ ਤੇ ਤੁਰੇ ਤੇ ਅਨੇਕਾਂ ਸਿੰਘਾਂ ਨਾਲ ਮਿਲਾਪ ਹੋਇਆ ਜਿਨ੍ਹਾਂ ਨੇ ਸ਼ਾਨ ਨਾਲ ਸ਼ਹਾਦਤਾਂ ਦਿੱਤੀਆਂ। ਮੈਂ ਅੱਜ ਤੱਕ ਸਲਾਮਤ ਰਿਹਾ, ਇਹ ਵੀ ਕੋਈ ਗੁਰੂ ਦੀ ਰਜ਼ਾ ਸੀ। ਕਿਸੇ ਨੇ ਸ਼ਹਾਦਤ ਪ੍ਰਾਪਤ ਕਰਨੀ ਹੈ ਤੇ ਕਿਸੇ ਨੇ ਕਿਹੜੇ ਤਰੀਕੇ ਨਾਲ ਦੁਨੀਆ ਤੋਂ ਜਾਣਾ ਹੈ, ਇਹ ਵੀ ਪਰਮਾਤਮਾ ਦੇ ਹੀ ਹੱਥ ਹੈ। ਹੁਣ ਮੈਂ ਜਦੋਂ ਪਿੱਛੇ ਝਾਤ ਮਾਰਦਾ ਹਾਂ ਤਾਂ ਦੇਖਦਾ ਹਾਂ ਵੀ ਅਨੇਕਾਂ ਸਿੰਘਾਂ ਨੇ ਆਪਣੇ ਸਰੀਰ ਦਾ ਤੁੰਬਾ ਤੁੰਬਾ ਉਡਾ ਲਿਆ, ਦੁਸ਼ਮਣ ਨੂੰ ਕੋਈ ਵੀ ਰਾਜ ਨਹੀਂ ਦਿੱਤਾ, ਜਦ ਕਿ ਉਹ ਸਭ ਕੁਝ ਜਾਣਦੇ ਸਨ।
ਅਜਿਹੇ ਸ਼ਹੀਦਾਂ ਦੀ ਬਦੌਲਤ ਹੀ ਅਸੀਂ ਅੱਜ ਮਾਣ ਨਾਲ ਜਿਉਂਦੇ ਹਾਂ, ਜਿਹੜੇ ਉੱਚੀਆਂ ਸ਼ਾਨਾਂ ਨਾਲ ਸ਼ਹਾਦਤਾਂ ਪ੍ਰਾਪਤ ਕਰ ਗਏ। ਤਸ਼ੱਦਦ ਰਾਹੀਂ ਸ਼ਹੀਦ ਹੋਣ ਵਾਲੇ ਅਨੇਕਾਂ ਸਿੰਘਾਂ ਨੂੰ ਮੇਰੇ ਜਾਂ ਸਾਡੇ ਜਥੇ ਬਾਰੇ ਸਭ ਕੁਝ ਪਤਾ ਹੀ ਸੀ, ਪਰ ਉਹਨਾਂ ਨੇ ਕੁਝ ਨਹੀਂ ਦੱਸਿਆ। ਇਹਨਾਂ ਵਿੱਚ ਸਭ ਤੋਂ ਪਹਿਲਾਂ ਹਰਜਿੰਦਰ ਸਿੰਘ ਜਿੰਦਾ ਤੇ ਸੁਖਦੇਵ ਸਿੰਘ ਸੁੱਖਾ ਸਨ। ਇਹਨਾਂ ਦੇ ਫੜੇ ਜਾਣ ਤੋਂ ਬਾਅਦ ਪੁਲਿਸ ਤਸ਼ੱਦਦ ਤੇ ਜੇਲ੍ਹ ਵਿੱਚ ਰਹਿੰਦਿਆਂ ਇਹਨਾਂ ਨੂੰ ਸੰਘਰਸ਼ ਦੇ ਤਕਰੀਬਨ ਬਹੁਤੇ ਭੇਦ ਪਤਾ ਸਨ। ਇਹ ਸਿੰਘ ਸਿਰਫ ਸਾਡੇ ਜਥੇ ਦੇ ਹੀ ਨਹੀਂ, ਹੋਰ ਵੀ ਕਈ ਜਥੇਬੰਦੀਆਂ ਦੇ ਰਾਜ਼ਾਂ ਤੋਂ ਵਾਕਫ ਸਨ। ਕਿਸੇ ਨੇ ਵੀ ਇਹਨਾਂ ਤੋਂ ਕੁਝ ਨਹੀਂ ਲੁਕੋਇਆ ਸੀ। ਸੁਖਦੇਵ ਸਿੰਘ ਤਾਂ ਇੱਕ ਵੱਡੇ ਪਰਬਤ ਵਾਂਗੂ ਸੀ, ਇਸ ਨੂੰ ਕੋਈ ਹਿਲਾ ਨਹੀਂ ਸੀ ਸਕਦਾ। ਉਹ ਬਹੁਤ ਦ੍ਰਿੜ ਤੇ ਜਾਬਤੇ ਵਿੱਚ ਰਹਿਣ ਵਾਲਾ ਗੰਭੀਰ ਸਿੰਘ ਸੀ। ਇੱਕ ਵਾਰ ਤਸ਼ੱਦਦ ਸਹਿਣ ਬਾਰੇ ਹਾਸਾ ਮਜ਼ਾਕ ਹੋ ਰਿਹਾ ਸੀ ਤੇ ਚਾਚਾ ਮਥੁਰਾ ਸਿੰਘ ਨੇ ਕਿਹਾ ਵੀ ਜਦੋਂ ਵੀ ਕੋਈ ਸਿੰਘ ਫੜਿਆ ਜਾਵੇ ਤਾਂ ਉਹ ਸਿੰਘ ਨੂੰ ਜਿਹੜੀਆਂ ਵੀ ਥਾਵਾਂ ਦਾ ਪਤਾ ਹੋਵੇ ਤਾਂ ਉਹ ਬਿਲਕੁਲ ਛੱਡ ਦਿਓ। ਬਲਜਿੰਦਰ ਸਿੰਘ ਰਾਜੂ ਨੇ ਸਹਿਮਤੀ ਪ੍ਰਗਟ ਕੀਤੀ ਤੇ ਕਿਹਾ ਕਿ ਮੈਂ ਤਸੀਹੇ ਕੇਂਦਰ ਦੇਖੇ ਨੇ, ਉੱਥੇ ਰੱਬ ਹੀ ਰੱਖ ਸਕਦਾ ਹੈ, ਬੰਦੇ ਦਾ ਕੋਈ ਵਸ ਨਹੀਂ ਹੁੰਦਾ। ਇਸ ਗੱਲ ਤੇ ਤਕਰੀਬਨ ਸਾਰੇ ਸਹਿਮਤ ਸਨ। ਸੁਖਦੇਵ ਸਿੰਘ ਜੋ ਬਹੁਤ ਘੱਟ ਬੋਲਦਾ ਸੀ, ਉਹਨੇ ਉਸੇ ਵੇਲੇ ਹਾਸੇ ਵਿੱਚ ਕਿਹਾ ਕਿ ਤੁਹਾਡੀ ਇਹ ਗੱਲ ਤਾਂ ਠੀਕ ਹੈ, ਪਰ ਮੇਰੇ ਤੋਂ ਤੁਸੀਂ ਨਿਸ਼ਚਿੰਤ ਰਹੋ, ਮੈਂ ਤੁਹਾਨੂੰ ਨਹੀਂ ਫੜਾ ਸਕਦਾ। ਇੱਥੇ ਮੈਂ ਉਹਨਾਂ ਸਿੰਘਾਂ ਦਾ ਜ਼ਿਕਰ ਕਰ ਰਿਹਾ ਜਿਨ੍ਹਾਂ ਨੂੰ ਮੈਂ ਜਾਣਦਾ ਸੀ, ਮਿਲਿਆ ਹਾਂ ਤੇ ਸਾਂਝੀਆਂ ਅਠਾਰਾਂ ਉੱਤੇ ਰਹੇ ਅਸੀਂ। ਤਸ਼ੱਦਦ ਅਤੇ ਸ਼ਹਾਦਤ ਦੀ ਕਮਾਈ ਬਹੁਤ ਲੰਬੀ ਅਤੇ ਦੁੱਖਾਂ ਭਰੀ ਹੈ। ਕਿਸੇ ਦੇ ਵੱਸ ਦੀ ਗੱਲ ਨਹੀਂ ਹੁੰਦੀ ਕਿ ਉਹ ਸਾਰੀ ਗੱਲ ਕਹਿ ਸਕੇ, ਕਿਉਂਕਿ ਇਹ ਬਹੁਤ ਵਡੇਰੀ ਸੀ। ਇਸ ਦਾ ਕੁਝ ਕੁ ਹਿੱਸਾ ਦੱਸਿਆ ਸੀ ਤੇ ਬਾਕੀ ਹਿੱਸਾ ਦੁਨੀਆ ਨੂੰ ਦਿਸਦਾ ਨਹੀਂ ਹੈਗਾ। ਗੁਰੂ khalsa ਪੰਥ ਨੇ ਇਸ ਦੌਰ ਵਿੱਚ ਵੀ ਆਪਣੀ ਵਿਰਾਸਤ ਅਤੇ ਪਰੰਪਰਾ ਨੂੰ ਸ਼ਾਨ ਨਾਲ ਦੁਹਰਾਇਆ। ਇਸ ਵਾਰ ਦੁਸ਼ਮਣ ਕੋਲ ਪ੍ਰਚਾਰ ਦਾ ਬਹੁਤ ਵੱਡਾ ਸਾਧਨ ਹੈ, ਜਿਸ ਨਾਲ ਲੋਕਾਂ ਦੇ ਦਿਮਾਗ ਨੂੰ ਕਾਬੂ ਕਰਨ ਦੀ ਤਕੜੀ ਕਾਮਯਾਬੀ ਹਾਸਲ ਕੀਤੀ ਹੈ ਉਹਨਾਂ ਨੇ। ਉਸ ਨੇ ਬਹੁਤ ਭੰਡੀ ਪ੍ਰਚਾਰ ਕੀਤਾ ਹੈ ਤੇ ਝੂਠ ਦੀਆਂ ਇਮਾਰਤਾਂ ਖੜ੍ਹੀਆਂ ਕੀਤੀਆਂ ਨੇ, ਪਰ ਸੱਚ ਨੇ ਹੌਲੀ-ਹੌਲੀ ਆਪਣੇ ਨੇਮਾਂ ਅਨੁਸਾਰ ਉਜਾਗਰ ਹੋ ਹੀ ਜਾਣਾ। ਸੋ ਇਹ ਸੀ ਜੀ ਇੱਕ ਕਿੱਸਾ ਉਦੋਂ ਹੋਣ ਵਾਲੇ ਤਸ਼ੱਦਦਾਂ ਬਾਰੇ। ਸੋ ਐਸੇ ਤਰ੍ਹਾਂ ਦਾ ਇੱਕ ਕਿੱਸਾ ਲੈ ਕੇ ਕੱਲ੍ਹ ਫੇਰ ਹਾਜ਼ਰ ਹੋਵਾਂਗੇ। ਉਦੋਂ ਤੱਕ ਲਈ ਸਤਿ ਸ੍ਰੀ ਅਕਾਲ।